ਇੱਕ ਨਾ ਮਿੱਤਰੋ ਆਪਾਂ ਵੀਡੀਓ ਪਾਈ ਸੀ ਤਿੰਨ ਜੂਨ ਨੂੰ, ਅੱਜ ਹੋ ਗਈ ਬਾਈ ਛੱਬੀ ਜੂਨ, ਠੀਕ ਹੈ। ਤੇ ਬੜੇ ਵੀਰਾਂ ਦੇ ਕਮੈਂਟ ਆਏ ਸੀ ਬਾਈ ਮੂੰਗੀ ਘੈਂਟ ਆ, ਬਾਕੀ ਆਪਣੀ ਮੂੰਗੀ ਘੈਂਟ ਆ ਬਾਈ, ਮਿਹਨਤ ਨੂੰ ਫਲ ਲੱਗਦੇ ਆ ਹਨਾ। ਜੇ ਦੇਖਿਆ ਜਾਵੇ ਪੂਰਾ ਫਲ ਐਤਕੀ ਜਮਾ ਸਿਰੇ ਹੀ ਆ ਜਮਾ, ਠੀਕ ਆ। ਆਪਾਂ ਸਰਪੇ ਕਰਾਈ ਜਾਂਦੇ ਆ, ਉਹ ਮੁੰਡਾ ਕਰੀ ਜਾਂਦਾ। ਤੇ ਆਪਾਂ ਬਾਈ ਦਸਵੇਂ ਦਿਨ ਇਹ ਤੇ ਮਤਲਬ ਤੇਲੇ ਵਾਲੀ ਤੇ ਸੁੰਡੀ ਵਾਲੀ ਪਾਈ ਜਾਂਦੇ ਰਹਿੰਦੇ ਆ। ਤੇ ਮੂੰਗੀ ਦਾ ਫਲ ਬਹੁਤ ਐਤਕੀ, ਚਿੱਤ ਖੁਸ਼ ਹੁੰਦਾ ਬਾਈ ਹਨਾ। ਤੇ ਸਾਰਾ ਪਲਾਟ ਆਪਣਾ ਹੀ ਖੜਾ ਤੇ ਫਲ ਨਾਲ ਭਰਿਆ ਖੜਾ, ਬਾਬਾ ਮਿਹਰ ਕਰੇ ਹਨਾ। ਤੇ ਮੌਸਮ ਸਾਫ਼ ਰਹੇ, ਮੇਨ ਚੀਜ਼ ਮੌਸਮ ਦੀ ਹੁੰਦੀ ਆ। ਮੂੰਗੀ ਜਿਹੜੀ ਮਤਲਬ ਕਿ ਖੇਤੀ ਆ ਨਾ, ਇਹ ਮੌਸਮ ਨਾਲ ਹੀ ਆ। ਤੇ ਆਪਾਂ ਬੀਜਿਆ ਸੀ ਬਾਈ ਇਹ ਬਜੇਤਾ ਛੱਬੀ, ਇੱਕ ਬਜੇਤਾ ਗੋਲਡ, ਇੱਕ ਬਜੇਤਾ ਛੱਬੀ। ਸੋ ਮਿੱਤਰੋ ਬੀ ਬਹੁਤ ਘੈਂਟ ਆ ਇਹ। ਤੇ ਬਾਕੀ ਅੱਗੇ ਤੁਹਾਨੂੰ ਹੋਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਾਂਗੇ। ਤੇ ਮੂੰਗੀਆਂ ਬਈ ਜਿੱਥੇ ਮਤਲਬ ਕਿ ਮਿੱਠੇ ਪਾਣੀ ਆ ਜਾਂ ਨਹਿਰ ਦੇ ਪਾਣੀ ਆ ਨਾ, ਉੱਥੇ ਮੂੰਗੀਆਂ ਬੀਜਿਆ ਕਰੋ ਬਈ। ਹੁਣ ਆਪਾਂ ਇਹਨੂੰ ਪਾਣੀ ਲਾਵਾਂਗੇ, ਅੱਜ ਸਰਪੇ ਕਰਾਤੀ, ਮੌਸਮ ਜਿਹਾ ਸਾਫ਼ ਦੇਖ ਕੇ ਆਪਾਂ ਪਾਣੀ ਲਾ ਦਾਂਗੇ ਇਹਨੂੰ ਹਨਾ। ਹੁਣ ਇਹ ਪਾਣੀ ਮੰਗੀ ਵੀ ਜਾਂਦੀ ਆ ਵੈਸੇ, ਉੱਤੋਂ ਫਲ ਚੱਕਣਾ ਇਹਨੇ ਬੰਦ ਕਰ ਰੱਖਿਆ। ਹੁਣ ਇਹਨੂੰ ਮਤਲਬ ਕਿ ਉਹ ਚਾਹੀਦੀ ਆ, ਥੱਲੋਂ ਗਿੱਲ ਚਾਹੀਦੀ ਆ। ਤੇ ਬਾਕੀ ਆਪਣੀ ਮੂੰਗੀ ਬਈ ਸਾਰਾ ਪਲਾਟ ਹੀ ਹਨਾ ਚਾਰ ਕਿੱਲਿਆਂ ਦਾ ਐਂ ਖੜਾ, ਇਹ ਨਹੀਂ ਹੈਗਾ ਵੀ ਕਿਆਰਾ ਦੋ ਕਿਆਰੇ ਨੇ, ਸਾਰੀ ਐਂ ਖੜੀ ਆ ਬਈ। ਤੇ ਦੱਸਿਓ ਕਮੈਂਟ ਕਰਕੇ ਹਨਾ ਵੀ ਕਿਵੇਂ ਲੱਗੀ ਮੂੰਗੀ। ਤੇ ਬੀ ਸੀਗਾ ਬਈ ਬਜੇਤਾ ਛੱਬੀ, ਇੱਕ ਬਜੇਤਾ ਗੋਲਡ ਆ, ਇੱਕ ਬਜੇਤਾ ਛੱਬੀ। ਤੇ ਝੋਨਾ ਲਾਵਾਂਗੇ ਆਪਾਂ ਇਹ 'ਚ ਅਠਾਰਾਂ ਸੰਤਾਲੀ ਜਾਂ ਪੰਦਰਾਂ ਸੌ ਨੌਂ, ਠੀਕ ਹੈ, ਬਾਂਸਪਤੀ ਝੋਨਾ ਲਾਵਾਂਗੇ। ਤੇ ਐ ਜਮਾ ਇਹਨੂੰ ਅੱਸੀ ਪਚਾਸੀ ਦੀ ਕਰਕੇ ਵੱਢਾਂਗੇ ਬਈ ਦਿਨਾਂ ਦੀ, ਐ ਨਹੀਂ ਹੈਗਾ ਪਹਿਲੀ ਵੱਢ ਲਾਂਗੇ। ਤੇ ਬਾਕੀ ਕੀਟਨਾਸ਼ਕ ਆਪਾਂ ਸਾਰਾ ਕੁਝ ਮਾਰੀ ਜਾਂਦੇ ਆ। ਤੇ ਘੈਂਟ ਆ ਪਲਾਟ ਆਪਣਾ। ਬਾਕੀ ਤੁਸੀਂ ਵੀ ਦੱਸਿਓ, ਆਪਣਾ ਤਾਂ ਬਈ ਮਨ ਖੁਸ਼ ਹੁੰਦਾ ਮੂੰਗੀ ਜਾ ਕੇ ਹਨਾ।